ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਤੇ ਜੀ ਸਾਡੀ ਵੀਡੀਓ ਆ ਰਹੀਆਂ ਨੇ ਲੇਟ। ਅਸੀਂ ਗਏ ਸੀਗੇ ਨਕੋਦਰ ਮੁਰਾਦ ਸ਼ਾਹ ਜੀ ਦੇ ਦਰਬਾਰ ਵਿੱਚ, ਤੇ ਤੁਸੀਂ ਵੀ ਦਰਸ਼ਨ ਕਰੋ ਜੀ ਇੱਥੋਂ ਦੇ। ਬਹੁਤ ਸੋਹਣਾ ਖੁੱਲ੍ਹਾ ਡੁੱਲ੍ਹਾ ਦਰਬਾਰ ਬਣਿਆ ਹੋਇਆ ਸੀ ਤੇ ਪਰਛਾਵਾਂ ਪੈ ਰਿਹਾ ਸੀ, ਚੰਗੀ ਤਰ੍ਹਾਂ ਦਿਖ ਨਹੀਂ ਰਿਹਾ ਹੈਗਾ। ਫਿਰ ਮੈਂ ਤੁਹਾਨੂੰ ਕੋਸ਼ਿਸ਼ ਕਰੀ ਹੈ ਵੀ ਤੁਹਾਨੂੰ ਸਭ ਦਿਖੇ ਅੰਦਰ ਤੋਂ। ਔਰ ਬਹੁਤ ਸੋਹਣਾ ਮਤਲਬ ਮਨ ਲੱਗਿਆ ਇੱਥੇ ਜਾ ਕੇ ਵੀ। ਤੇ ਨਾ ਜੀ ਆਪਾਂ ਪਹਿਲਾਂ ਘਰ ਤੋਂ ਨਿਕਲਦੇ ਵੀ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਗਏ ਤੇ ਉਹਦੇ ਵਿੱਚ ਬਾਅਦ ਵਿੱਚ ਹਰਿਮੰਦਰ ਸਾਹਿਬ ਗਏ ਤੇ ਆਉਂਦੇ ਹੋਏ ਫਿਰ ਰਸਤੇ ਵਿੱਚੋਂ ਤਰਨ ਤਾਰਨ ਗੁਰਦੁਆਰਾ ਸਾਹਿਬ 'ਚ ਤੇ ਜੀ ਚੌਥੀ ਜਗ੍ਹਾ ਆਪਣੀ ਨਕੋਦਰ, ਨਕੋਦਰ ਗਏ ਸੀ ਆਪਾਂ। ਤੇ ਜੀ ਮਨ ਇੱਥੇ ਖੁਸ਼ ਹੋ ਗਿਆ ਜਾ ਕੇ। ਤੇ ਵੀਡੀਓ ਸਾਡੀ ਇਸ ਕਰਕੇ ਲੇਟ ਆ ਰਹੀਆਂ ਨੇ ਕਿਉਂਕਿ ਸਾਡੇ ਘਰ ਦੇ ਹਾਲਾਤ ਥੋੜ੍ਹੇ ਜ਼ਿਆਦਾ ਹੀ ਵਿਗੜ ਗਏ। ਹਸਬੈਂਡ ਦੀ ਵੀ ਤਬੀਅਤ ਖਰਾਬ ਤੇ ਮੰਮੀ ਦਾ ਚੂਲਾ ਉਤਰ ਗਿਆ, ਫ੍ਰੈਕਚਰ ਹੋ ਗਿਆ। ਕਈ ਦਿਨ ਤੋਂ ਘੁੰਮ ਰਹੇ ਹੋਸਪਿਟਲਾਂ ਦੇ ਵਿੱਚ ਆਪਾਂ, ਕਦੇ ਕੁਰਾਲੀ ਜਾਂਦੇ ਹਾਂ, ਛੇਵੀਂ ਵਿੱਚ ਜਾਂਦੇ ਹਾਂ, ਫਿਰ PGI 'ਚ ਖੂਨ ਘੱਟ ਹੋਣ ਦੀ ਵਜ੍ਹਾ ਨਾਲ ਆਪਰੇਸ਼ਨ 'ਚ ਦਿੱਕਤ ਪੈ ਰਹੀ ਹੈਗੀ। ਫਿਰ ਟੈਸਟ ਕਰਨ ਨੂੰ ਵੀ ਬਹੁਤ ਟਾਈਮ ਲੱਗਦਾ ਹੈ ਨਾ, ਇੱਧਰ ਜਾਓ, ਉੱਧਰ ਜਾਓ, ਬਹੁਤ ਜ਼ਿਆਦਾ ਘੁੰਮਣਾ ਪੈਂਦਾ ਏ। ਤੇ ਜੀ ਵਾਹਿਗੁਰੂ ਉੱਥੇ ਕਿਸੇ ਨੂੰ ਵੀ ਨਾ ਪਹੁੰਚਾਵੇ ਹੋਸਪਿਟਲਾਂ ਦੇ ਵਿੱਚ, ਸਭ ਆਪਣੇ ਘਰ ਸੁਖੀ ਰਹਿਣ। ਜਿੰਨੀਆਂ ਦਿੱਕਤਾਂ ਸਾਡੇ 'ਤੇ ਪਈਆਂ, ਪਰਮਾਤਮਾ ਕਿਸੇ 'ਤੇ ਨਾ ਪਾਵੇ। ਇਹੋ ਜਿਹਾ ਟਾਈਮ ਆਇਆ ਹੋਇਆ ਕਿ ਤਕਲੀਫ ਨੇ ਭਰਿਆ ਹੀ ਪਿਆ। ਚਲੋ ਜੀ, ਤੁਸੀਂ ਦਰਸ਼ਨ ਕਰੋ ਆਪਣੇ ਦਰਬਾਰ ਸਾਹਿਬ ਦੇ। ਤੇ ਇੱਥੇ ਨਾ ਮੋਟਰਸਾਈਕਲਾਂ ਦੀਆਂ ਇੰਨੀਆਂ ਲਾਈਨਾਂ ਲੱਗੀਆਂ ਹੋਈਆਂ ਤੇ ਜਿੰਨੀ ਵੀ ਕਹਿ ਦੋ, ਮਤਲਬ ਸ਼ਾਇਦ ਉਰੇ ਨਾ, ਮੈਂ ਤਾਂ ਪਹਿਲੀ ਵਾਰ ਹੀ ਆਈ ਹਾਂ ਉਰੇ, ਕਿ ਜਿਨ੍ਹਾਂ ਦੇ ਮਤਲਬ ਕੰਮ ਬਣਦੇ ਆ, ਜਿਨ੍ਹਾਂ ਦੇ ਕੰਮ ਸ਼ੁੱਧ ਹੁੰਦੇ ਆ ਹੈ ਨਾ, ਜਿਨ੍ਹਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨਾ, ਸ਼ਾਇਦ ਉਹ ਚੜ੍ਹਾ ਕੇ ਜਾਂਦੇ ਹੋਣੇ। ਕਿ ਜੀ ਆਲੇ ਦੁਆਲੇ ਸੰਗਤ ਲਗਾ ਕੇ ਸਾਹਮਣੇ ਮੋਟਰਸਾਈਕਲ ਖੜ੍ਹਾਏ ਹੋਏ ਆ ਇੰਨੇ ਸਾਰੇ, ਗੱਡੀਆਂ ਵਗੈਰਾ ਵੀ ਖੜ੍ਹੀਆਂ ਦੀਆਂ, ਪਤਾ ਨਹੀਂ ਗੱਡੀਆਂ ਵੀ ਚੜ੍ਹਦੀਆਂ ਹੋਣਗੀਆਂ ਸ਼ਾਇਦ, ਪਤਾ ਨਹੀਂ ਮੈਨੂੰ ਤਾਂ। ਪਰ ਇੱਥੇ ਕੋਈ ਕੁਛ ਮਤਲਬ ਉਹ ਵੀ ਨਹੀਂ ਲਿਖਿਆ ਹੋਇਆ, ਤਾਂ ਫਿਰ ਦੇਖਿਆ ਵੀ ਨਹੀਂ ਹੈਗਾ ਇੰਨਾ ਘੁੰਮ ਕੇ। ਫਟਾਫਟ 'ਚ ਗਏ ਕਿਉਂਕਿ ਬੱਚਿਆਂ ਨੇ ਤਾਂ ਰੌਲਾ ਪਾਇਆ ਹੋਇਆ ਤਾ।
ਧੰਨ ਹੈ ਨਾ ਵਾਹਿਗੁਰੂ ਦਾ ਸ਼ੁਕਰ ਹੈ, ਅਸੀਂ ਘੁੰਮਣ ਆਏ ਉਰੇ। ਹੋ ਵਾਹਿਗੁਰੂ, ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਤੇਰਾ, ਸਾਡੀ ਇੰਨੀ ਜਗ੍ਹਾ ਹੋ ਗਈ।
ਤੇ ਉਰੇ ਨਾ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਲਿਖਿਆ ਹੋਇਆ ਇੱਥੇ। ਸਾਡੇ ਬੱਚਿਆਂ ਨੇ ਇੱਥੇ ਪੂਰਾ ਇੰਜੋਏ ਕੀਤਾ ਆ ਕੇ। ਮੈਂ ਮੈਂ ਕਰਨ ਵਾਲੇ ਦਾ ਨਹੀਂ, ਤੂੰ ਤੂੰ ਕਰਨ ਵਾਲੇ ਦਾ ਹੈ।
ਤੇ ਜੀ ਬੱਚਿਆਂ ਨੂੰ ਪ੍ਰਸ਼ਾਦ ਵਿੱਚ ਮਿਲਿਆ ਇਹਨਾਂ ਨੂੰ ਨਾ ਐਰੋਪਲੇਨ ਮਿਲੇ। ਮੁੰਡਿਆਂ ਨੂੰ ਸਾਡੇ ਨੂੰ ਐਰੋਪਲੇਨ ਤੇ ਕੁੜੀਆਂ ਰਾਣੀਆਂ ਨੂੰ ਸਾਡੇ ਨੂੰ ਗੱਲੇ ਘਰ ਜੋੜੂੰਗੀਆਂ। ਇੱਕ ਸਾਡੀ ਛੋਟੀ ਜਿਹੀ ਛੁਟਕੀ ਨੂੰ ਮਿਲਿਆ ਗੁੱਡਾ, ਜਿਹਨੇ ਸਭ ਤੋਂ ਜ਼ਿਆਦਾ ਰੌਲਾ ਪਾਇਆ ਵੀ ਮੈਨੂੰ ਤਾਂ ਐਰੋਪਲੇਨ ਚਾਹੀਦਾ। ਫਿਰ ਇਹਨੂੰ ਬਾਹਰ ਜਾ ਕੇ ਦਵਾਇਆ। ਬਾਬਾ ਜੀ ਕਹਿੰਦਾ ਵੀ ਹੈ ਨਹੀਂ, ਵੀ ਇੰਨੇ ਹੀ ਤੇ ਜਿੰਨੇ ਹੈਗੇ ਤੇ ਹਾਂ ਬਸ ਤਿੰਨ ਤਿੰਨ ਦੇ ਸ਼ਾਇਦ। ਪਰ ਇਹਨੇ ਛੁਟਕੂ ਨੇ ਰੌਲਾ ਪਾ ਲਿਆ ਸਾਡੀ ਨੇ, ਬਾਹਰ ਜਾ ਕੇ ਦਵਾਇਆ ਸਾਨੂੰ। ਫਿਰ ਬੱਚਿਆਂ ਨੂੰ ਕੌਣ ਮਰਾਵੇ। ਇੱਕ ਵਾਰ ਤੁਸੀਂ ਜ਼ਰੂਰ ਆਇਓ, ਪਰ ਵਧੀਆ ਬਹੁਤ ਲੱਗਦਾ ਉਰੇ ਆ ਕੇ, ਮਨ ਖੁਸ਼ ਹੋ ਜਾਂਦਾ ਏ। ਰੌਣਕਾਂ ਇੰਨੀਆਂ ਸੋਹਣੀਆਂ ਲੱਗੀਆਂ ਹੋਈਆਂ ਤੇ ਸ਼ਾਇਦ ਇਹ ਵੀ ਵੀਰਵਾਰ ਨੂੰ ਜ਼ਿਆਦਾ ਲੱਗਦੀਆਂ ਹੋਣਗੀਆਂ। ਅਸੀਂ ਤਾਂ ਸ਼ੁੱਕਰ ਜਾਂ ਸ਼ਨੀਵਾਰ ਨੂੰ ਗਏ ਤੇ ਸੀ ਮੈਨੂੰ ਲੱਗਦਾ। ਮਤਲਬ ਲੋਕ ਹੈ ਤੇ ਬਹੁਤ ਸਾਰੇ, ਮਤਲਬ ਸੰਗਤ ਤਾਂ ਹੁੰਦੀ ਆਉਂਦੀ ਜਾਂਦੀ ਰਹਿੰਦੀ ਹੈ। ਅੰਦਰ ਜਾ ਕੇ ਵੀ ਇੰਨਾ ਸੋਹਣਾ ਨਾ ਵਧੀਆ ਲੱਗ ਰਿਹਾ, ਬਹੁਤ ਸੋਹਣਾ, ਇੰਨਾ ਸਮਾਨ ਚੜ੍ਹਿਆ ਹੋਇਆ ਤਾਂ ਜਿਵੇਂ ਲੋਕਾਂ ਦੀ ਨਾ ਮਨੋਕਾਮਨਾ ਪੂਰੀਆਂ ਹੁੰਦੀਆਂ ਨਾ।
ਤੇ ਜੀ ਆਪਣੀ ਹੋ ਗਈ ਵਾਪਸੀ ਘਰ ਨੂੰ। ਉਹਦੇ ਬਾਅਦ 'ਚ ਆਪਾਂ ਰਸਤੇ 'ਚ ਸਾਡੇ ਬੱਚਿਆਂ ਨੂੰ ਭੁੱਖ ਲੱਗੀ ਹੋਈ ਤੀ, ਫਿਰ ਖਾਣਾ ਖਾਇਆ ਰਸਤੇ 'ਚ, ਢਾਬੇ 'ਚ ਖਾਣਾ ਖਾਇਆ, ਦਾਲ ਫੁਲਕਾ। ਤੇ ਜੀ ਸਾਡੀ ਗੁੜੀਆ ਰਾਣੀ ਤਾਂ ਕੜ੍ਹੀ ਚੌਲ ਦੀ ਭੁੱਖ ਲੱਗੀ ਹੋਈ ਸੀ, ਪਰ ਉਹ ਨਹੀਂ ਮਿਲੇ। ਠੀਕ ਹੈ ਜੀ, ਬਾਏ ਬਾਏ।